ਮੋਢੇ ਤੇ ਸੱਟ ਲੱਗ ਗਈ ਸੀ ਬਾਈ ਆਪਣੇ, ਤੇ ਗੋਡੇ ਤੇ ਵੀ ਸੱਟ ਲੱਗ ਗਈ ਸੀਗੀ। ਇਸ ਕਰਕੇ ਬਈ ਹਨਾ ਵੀ ਚੱਲ ਸੱਟਾਂ ਫੇਟਾਂ ਬਾਈ ਜ਼ਿਆਦਾ ਲੱਗਦੀ ਰਹਿੰਦੀ ਤੀਆਂ।
ਠੀਕ ਹੈ ਬਾਈ।
ਮਾੜਾ ਠੀਕ, ਮਾੜਾ ਵਧੀਆ ਜਾਣੀ ਕਿ ਪ੍ਰਦਰਸ਼ਨ ਕਰਨ ਲੱਗਦੇ ਤੇ ਉਹਦੀ ਵੀ ਸੱਟ ਲੱਗ ਜਾਂਦੀ ਸੀ।
ਠੀਕ ਹੈ।
ਇੱਕ ਕੂਹਣੀ ਬਾਂਹ ਵੀ ਨਿਕਲਣ ਲੱਗ ਗਈ ਸੀ ਆਪਣੀ। ਹਾਂ ਬਈ, ਆਪਣੇ ਉਦੋਂ ਜਾਫੀ ਬਾਈ ਇਹ ਸਿੰਗਾਰਾ ਹੋਲ ਹੋ ਗਿਆ ਸੀਗਾ, ਬਾਈ ਹੋ ਗਿਆ ਸੀਗਾ ਲਾਲਾ ਸੰਘੈਣਾ, ਮਿੰਦੀ ਮਟੋੜਲਾ।
ਠੀਕ ਹੈ।
ਤੇ ਆਪਣਾ ਬਾਲੂ ਝਨੇੜੀ, ਇਹ ਬਾਈ ਬਹੁਤ ਤਕੜੇ ਪਲੇਅਰ ਸੀਗੇ।
ਠੀਕ ਹੈ ਬਾਈ।
ਰਾਜ ਕਕਰਾਲਾ ਬਾਈ ਹੋ ਗਿਆ।
ਠੀਕ ਹੈ ਬਾਈ।
ਬਾਈ ਜਿਨ੍ਹਾਂ ਦੀ ਤੂਤੀ ਬੋਲਦੀ ਸੀ। ਮੌੜ ਕਕਰਾਲਾ ਬਾਈ।
ਹੋਰ ਬਾਈ ਜਗਰਾਜ, ਕੀ ਹਾਲ ਨੇ?
ਠੀਕ ਠਾਕ ਵੀਰੇ, ਬਹੁਤ ਵਧੀਆ, ਤੁਸੀਂ ਦੱਸੋ?
ਹੋਰ ਵਧੀਆ?
ਹਾਂ, ਠੀਕ ਠਾਕ ਬਾਈ।
ਸਵਾਗਤ ਹੈ ਬਾਈ ਤੁਹਾਡਾ ਆਪਣੇ ਫੇਸਬੁੱਕ ਪੇਜ ਦੇ ਉੱਤੇ।
ਧੰਨਵਾਦ ਬਾਈ ਸਾਰਿਆਂ ਦਾ ਜਿਨ੍ਹਾਂ ਨੇ ਨਿਮਾਣੇ ਨੂੰ ਮਾਣ ਬਖਸ਼ਿਆ।
ਹੋਰ ਬਾਈ, ਕੀ ਕਮਾਈਆਂ ਹੁੰਦੀਆਂ ਨੇ ਅੱਜ ਕੱਲ੍ਹ?
ਬਸ ਬਾਈ, ਕਮਾਈਆਂ ਤਾਂ ਇੱਥੇ ਚੱਲ ਆਪਾਂ ਨੂੰ PGI 'ਚ ਕੰਮ ਕਰਦੇ ਹਾਂ ਬਾਈ ਆਪਾਂ ਇੱਥੇ।
ਠੀਕ ਹੈ ਬਾਈ।
ਸੰਗਰੂਰ ਆ, ਇੱਥੇ ਹੁੰਦੇ ਆਂਗੇ ਬਾਈ।
ਸੋ ਮਿੱਤਰੋ, ਇਹ ਆ ਬਾਈ ਜਗਰਾਜ ਝਨੇੜੀ, ਜਿਨ੍ਹਾਂ ਨੇ ਬਾਈ ਦੀ ਖੇਡ ਦੇਖੀ ਆ, ਉਹ ਭਰਾ ਨੂੰ ਜਾਣਦੇ ਨੇ। ਸੋ ਅੱਜ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਬਾਈ ਨਾਲ। ਜਗਰਾਜ ਬਾਈ, ਤੁਹਾਡੀ ਜਿਹੜੀ ਕਬੱਡੀ ਖੇਡ ਦੀ ਸ਼ੁਰੂਆਤ ਆ, ਉਹ ਕਿਵੇਂ ਹੁੰਦੀ ਆ ਬਾਈ? ਕਿਵੇਂ ਤੁਹਾਨੂੰ ਸ਼ੌਂਕ ਪੈਂਦਾ ਕਬੱਡੀ ਦਾ?
ਸ਼ੌਂਕ ਤਾਂ ਬਾਈ ਪਹਿਲਾਂ ਆਪਾਂ ਚੱਲ ਨੈਸ਼ਨਲ ਸਟੇਟ ਖੇਡਦੇ ਸੀਗੇ।
ਠੀਕ ਹੈ ਬਾਈ।
ਤੇ ਸਕੂਲ 'ਚ ਪਰਮਜੀਤ ਮੈਡਮ ਤੇ ਚਲੋ ਉਹ ਖਿਡਾਉਂਦੇ ਤੇ ਨਾ ਆਪਾਂ ਨੂੰ।
ਠੀਕ ਹੈ।
ਹੌਲੀ ਹੌਲੀ ਬਾਈ ਚੱਲ ਲਵੇ ਲਵੇ ਜਿਹੜੇ ਟੂਰਨਾਮੈਂਟ ਹੁੰਦੇ ਬਾਈ ਆਪਾਂ ਉਹ ਖੇਡਣ ਲੱਗ ਗਏ।
ਠੀਕ ਹੈ ਜੀ।
ਹਨਾ, ਤੇ ਮੇਰਾ ਵੇਟ ਤਾਂ ਬਾਈ 28 ਕੁ ਕਿਲੋ ਹੁੰਦਾ ਸੀਗਾ, ਯਾਨੀ ਕਿ ਆਪਾਂ 37 ਕਿਲੋ ਖੇਡਦੇ ਹੁੰਦੇ ਸੀਗੇ।
ਠੀਕ ਹੈ ਜੀ।
ਹਨਾ, ਵਧੀਆ ਬਾਈ ਖੇਡਦੇ ਪੂਰੇ, ਯਾਨੀ ਕਿ ਵਧੀਆ ਤਕੜੇ ਸੀਗੇ ਉਦੋਂ।
ਠੀਕ ਹੈ ਬਾਈ।
28 ਕਿਲੋ।
ਤੇ ਬਾਈ ਫਿਰ ਤੁਸੀਂ ਕਿਹੜੇ ਵਜ਼ਨ 'ਚ ਤੁਹਾਡੀ ਪੂਰੀ ਤੂਤੀ ਬੋਲੀ ਤੇ ਕਿਹੜਾ ਵਜ਼ਨ ਤੁਸੀਂ ਜ਼ਿਆਦਾ ਖੇਡੇ ਹੋ?
ਬਾਈ ਵੇਟ ਤਾਂ ਅਸੀਂ ਸਾਰੇ ਖੇਡਾਂਗੇ, ਪਰ ਥੋੜ੍ਹਾ ਜਿਹਾ ਨਾਂ ਆਪਣਾ ਆਹ ਕਲੌਦੀ ਆਪਣੇ, ਜਿਵੇਂ ਅੱਜ ਮੈਚ ਕਲੌਦੀ ਹੋ ਰਹੇ ਨੇਗੇ।
ਠੀਕ ਹੈ ਬਾਈ।
ਇੱਥੇ ਹੀ ਹੋਏ ਸੀ ਬਾਈ।
ਠੀਕ ਹੈ।
ਤੇ ਅਸੀਂ ਦੋ ਭਾਈ ਤੇ ਦੋ ਖੇਡਦੇ ਹਾਂ, ਦੋਨੋਂ ਰੇਡਰ ਆਂਗੇ ਸੀ ਨਾ।
ਠੀਕ ਹੈ ਜੀ।
ਬਿੰਦਰੀ ਤੇ ਮੈਂ।
ਠੀਕ ਹੈ ਜੀ।
ਤੇ ਇੱਥੇ ਪਹਿਲੀ ਮੈਚ ਸਾਡਾ ਆਇਆ ਸੀਗਾ ਕਲੌਦੀ ਨਾਲ ਆ ਗਿਆ ਸੀ ਪਿੰਡ ਦੇ ਨਾਲ।
ਕੈ ਕਿਲੋ ਸੀ ਬਾਈ ਉਹ?
ਉਹ ਬਾਈ ਸ਼ਾਇਦ ਮੈਨੂੰ ਲੱਗਦਾ 62 ਕਿਲੋ ਸੀਗੀ। ਤੇ ਇਹਨਾਂ ਦੀ ਬਹੁਤ ਚੜ੍ਹਾਈ ਸੀ ਉਦੋਂ ਬਾਈ, ਆਪਣੇ ਭਿੰਦੇ ਬਾਈ ਹੋਰਾਂ ਦੀ, ਮਰੂਤੀ ਬਾਈ ਸੀਗਾ।
ਠੀਕ ਹੈ।
ਇੱਕ ਬਾਈ ਘਰਾਚੋਂ ਸੀਗਾ ਮੱਖਣ ਬਰਾੜ ਹਨਾ, ਬਹੁਤ ਜ਼ਿਆਦਾ ਬਾਈ ਚੱਲ ਇਹਨਾਂ ਦੀ ਚੜ੍ਹਾਈ ਸੀ ਉਦੋਂ ਹਨਾ। ਉਹ ਬਾਈ ਚੱਲ ਅਸੀਂ ਚੱਲ ਉਦੋਂ ਮੈਚ ਜਿੱਤ ਗਏ ਤੇ ਸੀ।
ਠੀਕ ਹੈ।
ਤੇ ਉਦੋਂ ਥੋੜ੍ਹਾ ਜਿਹਾ ਪਿੰਡ ਵਾਲਿਆਂ ਨੂੰ ਪਤਾ ਲੱਗਿਆ ਵੀ ਹਾਂ ਮੁੰਡੇ ਕਬੱਡੀ ਖੇਡਦੇ ਨੇ।
ਹਾਂ, ਮੁੰਡਿਆਂ ਨੇ ਵੱਡੀ ਟੀਮ
ਵੀ ਹਾਂ, ਵੱਡੀ ਟੀਮ ਹਰਾਈ ਆ ਬਾਈ, ਉਦੋਂ ਬਹੁਤ ਮਨ ਖੁਸ਼ ਹੋਇਆ ਵੀ ਹਨਾ, ਐਡੇ ਸਟਾਰ ਪਲੇਅਰਾਂ ਨੂੰ ਸੀ, ਉਹ ਕਿਉਂਕਿ ਬਹੁਤ ਜ਼ਿਆਦਾ ਤਕੜੇ ਸੀ ਬਾਈ ਉਹ ਸਾਥੋਂ।
ਹਾਂ, ਖੁਸ਼ੀ ਹੁੰਦੀ ਆ ਬਈ ਜਦੋਂ ਆਪਾਂ ਬੜੀ ਟੀਮ ਨੂੰ ਹਰਾਉਂਦੇ ਹਾਂ।
ਉਦੋਂ ਥੋੜ੍ਹਾ ਚੱਲ ਪਤਾ ਲੱਗਿਆ ਆਲੇ ਦੁਆਲੇ ਹਨਾ ਵੀ ਹਾਂ ਮੁੰਡੇ ਕਬੱਡੀ ਖੇਡਦੇ ਨੇਗੇ।
ਠੀਕ ਹੈ ਬਾਈ। ਤੇ ਬਾਈ ਫਿਰ ਤੁਹਾਡੀ ਓਪਨ ਦੀ ਸ਼ੁਰੂਆਤ ਕਦੋਂ ਤੋਂ ਹੁੰਦੀ ਆ?
ਓਪਨ ਦੀ ਬਾਈ ਸ਼ੁਰੂਆਤ ਅਸੀਂ ਪਹਿਲਾਂ ਵੇਟ ਖੇਡਿਆ ਬਾਈ, 62 ਖੇਡਿਆ ਕਾਫੀ ਟਾਈਮ ਆ।
ਠੀਕ ਹੈ ਬਾਈ।
ਫਿਰ ਅਸੀਂ 70 ਤੇ 75 ਬਾਈ ਵਧੀਆ ਤਕੜੇ ਖੇਡਿਆਂਗੇ ਜਾਣੀ ਕਿ ਹਨਾ।
ਕਿਹੜੇ ਕਿਹੜੇ ਪਲੇਅਰ ਹੁੰਦੇ ਸੀ ਬਾਈ 70 75 ਤੁਹਾਡੇ ਨਾਲ?
ਸਾਡੇ ਨਾਲ ਬਾਈ ਜ਼ਿਆਦਾ ਟਾਈਮ ਖੇਡੇ ਇੱਕ ਆਪਣਾ ਕਾਜੂ ਰਣੀਕੇ।
ਠੀਕ ਹੈ ਜੀ।
ਤੇ ਬਾਈ ਇੱਕ ਮੇਜਰ ਮਿਰਗਾ। ਠੀਕ ਹੈ। ਖੀਵੇ ਵਾਲਾ।
ਠੀਕ ਹੈ।
ਇੱਕ ਬਾਈ ਸੇਵਕ ਹਮੀਦੀ ਹੁੰਦਾ ਸੀਗਾ।
ਠੀਕ ਹੈ ਬਈ।
ਤੇ ਇੱਕ ਕਾਕਾ ਸ਼ੇਰੋ ਵੀ ਸਾਡੇ ਨਾਲ ਬਹੁਤ ਮੈਚ ਖੇਡਿਆ ਬਾਈ।
ਠੀਕ ਹੈ ਬਈ। ਤੇ ਪਿੰਡ ਦੇ ਕਿਹੜੇ ਪਲੇਅਰ ਹੁੰਦੇ ਸੀ ਬਾਈ?
ਪਿੰਡ ਦੇ ਬਾਈ ਅਸੀਂ ਪਿੰਡ ਪੱਧਰੇ ਸਾਰੇ ਪਲੇਅਰ ਤਕੜਾ ਹੋਈ ਤੇ ਸਾਰੇ ਪਿੰਡ ਦੇ ਹੁੰਦੇ ਸੀਗੇ।
ਠੀਕ ਹੈ ਬਾਈ।
ਹਾਂ, ਬਾਹਰੋਂ ਤਾਂ ਜ਼ਿਆਦਾ ਕੋਈ ਹੈ ਨਹੀਂ ਤੇ ਉੱਦਾਂ ਪਿੰਡ ਇੱਕ ਇੱਕ ਨਾ ਬਾਹਰੋਂ ਹੁੰਦਾ ਸੀ ਬਾਈ ਉਦੋਂ ਤਾਂ।
ਠੀਕ ਹੈ ਬਾਈ।
ਪਿੰਡ ਦੀ ਖੇਡਦੇ ਸੀ ਬਾਈ ਅਸੀਂ ਤਾਂ। ਬਾਅਦ ਚ ਇੱਕ ਲਾਲਾ ਸਿੰਘ ਸਾਡੇ 'ਚ ਬਹੁਤ ਖੇਡਿਆ ਬਾਈ ਮੈਚ ਓਪਨ ਦੇ।
ਠੀਕ ਹੈ ਬਾਈ।
ਉਹ ਪੱਕਾ ਖੇਡਿਆ ਸਾਡੇ 'ਚ।
ਠੀਕ ਹੈ ਬਾਈ। ਠੀਕ ਹੈ ਬਾਈ।
ਬਹੁਤ ਵਧੀਆ ਬਾਈ ਤੀ ਬਾਈ ਉਹ ਵੀ।
ਤੇ ਓਪਨ ਦੇ ਮੈਚ ਵੀ ਤੁਹਾਡੇ ਕਿਹੜੀ ਟੀਮ ਨਾਲ ਜ਼ਿਆਦਾ ਵੀ ਤੁਹਾਨੂੰ ਲੱਗਦਾ ਵੀ ਆ ਲੈ ਵੀ ਅੱਜ ਤਾਂ ਡਾਂਗ ਹੀ ਖੜਕੂਗੀ, ਵੀ ਕਿਹੜੀ ਟੀਮ ਨਾਲ ਤੁਹਾਡੀ ਡਾਂਗ ਫੁੱਲ ਖੜਕਦੀ ਸੀ?
ਬਾਈ ਸਾਰੀ ਉਦੋਂ ਤਾਂ ਤਕੜੀ ਟੀਮਾਂ ਹੁੰਦੀਆਂ ਸੀਗੀਆਂ, ਜੋਧਪੁਰ ਚੀਮਾ ਲਾ ਲਾ ਬਾਈ ਹਨਾ, ਤੇ ਬਾਕੀ ਹੋਰ ਕਾਫੀ ਸਾਰੀ ਤਕੜੀ ਨੇ ਬਾਈ ਟੀਮਾਂ।
ਠੀਕ ਹੈ ਬਾਈ। ਫਿਰ ਵੀ ਕੁਛ ਕੁ ਹੁੰਦੀਆਂ ਨੇ ਵੀ ਆਪਾਂ ਨੂੰ ਚਾਰ ਕੁ ਯਾਦ ਹੁੰਦੀਆਂ ਨੇ ਵੀ ਯਾਰ ਇਹਨਾਂ ਨਾਲ ਪੂਰਾ ਖੱਦਾ ਖੜਕਦਾ ਸੀ।
ਪਹਿਲਾਂ ਬਾਈ ਮੈਂ ਤੈਨੂੰ ਆਪਣੇ 70 75 ਦੀਆਂ ਟੀਮਾਂ ਦੱਸਦਾ ਨਾ, ਜਿਨ੍ਹਾਂ ਨਾਲ ਆਪਣੇ ਪੂਰੀ ਤੂਤੀ ਪੂਰਾ ਡਾਂਗ ਖੜਕਦੀ ਪੂਰੀ ਯਾਰ।
ਹਾਂ ਹਾਂ ਬਾਈ, ਜ਼ਰੂਰ ਜ਼ਰੂਰ ਦੱਸੋ ਬਈ।
ਬਾਈ ਦੋ ਤਾਂ ਸਿਰੋਂ ਹੋ ਗਈਆਂ ਤੀਆਂ, ਕਾਕੇ ਬਾਈ ਵਾਲੀ ਤੇ ਦੂਜੀ ਇੱਕ ਹਨਾ ਨੋਨੀ ਹੋਰਾਂ ਵਾਲੀ, ਤੇ ਰਾਮਪੁਰਾ ਫੂਲ ਹੋ ਗਈ ਬਾਈ, ਟੰਡੋਲੀ ਹੋ ਗਈ, ਫਤਿਹਗੜ੍ਹ ਸੰਨਾ ਹੋ ਗਈ,
ਠੀਕ ਹੈ ਬਾਈ। ਠੀਕ ਹੈ ਬਾਈ। ਹੂੰ। ਠੀਕ ਹੈ ਬਾਈ।
ਤੇ ਘਰਾਚੋ ਹੋ ਜਾਂਦੀ ਸੀ ਬਾਈ। ਇਹਨਾਂ ਨਾਲ ਪੂਰੀ ਡਾਂਗ, ਪੂਰੀ ਆਪਣੀ ਡਾਂਗ ਖੜਕਦੀ ਸੀ।
ਠੀਕ ਹੈ ਬਾਈ।
ਬਿੱਲੇ ਸਿੱਧਵਾਂ ਹੋਰੀ ਬਾਈ, ਉਹ ਬਾਈ ਉਹ ਵੀ ਪੂਰੇ ਤਾਂ ਉਹਦੇ ਚੌਂਕੇ ਹੋ ਗਏ ਬਾਈ।
ਠੀਕ ਹੈ ਬਾਈ। ਠੀਕ ਹੈ ਬਾਈ।
ਬਹੁਤ ਬਾਈ ਨਾਲ ਪੂਰੀ ਆਪਣੀ ਵਧੀਆ ਮੈਚ ਲੱਗਦਾ, ਯਾਨੀ ਕਿ ਕਹਿਣ ਦਾ ਮਤਲਬ।
70 75 ਦੇ ਪਹਿਲਾਂ ਬਈ ਓਪਨ ਵਾਂਗੂ ਲੱਗਦੇ ਸੀ ਮੈਚ ਹਨਾ?
ਹਾਂ, ਬਹੁਤ ਤਕੜੇ ਬਾਈ, ਸਾਰੀ ਟੀਮਾਂ ਬਾਈ ਪੂਰੀਆਂ ਤਕੜੀਆਂ ਸੀ ਬਾਈ ਉਦੋਂ ਤਾਂ ਹਨਾ।
ਠੀਕ ਹੈ ਬਾਈ।
ਹੁਣ ਤਾਂ ਇੱਕ ਦੋ ਟੀਮਾਂ ਤਕੜੀਆਂ ਹੁੰਦੀਆਂ ਨੇ ਚੱਲ, ਉਹ ਤਾਂ ਬਾਈ ਸਾਰੀ ਤਕੜੀਆਂ ਹੁੰਦੀਆਂ ਸੀਗੀਆਂ।
ਠੀਕ ਹੈ ਬਾਈ। ਉਹ ਦਿਨ ਯਾਦ ਆਉਂਦੇ ਹੋਣੇ ਬਾਈ ਫਿਰ।
ਹਾਂ ਬਾਈ, ਯਾਦ ਆਉਂਦੇ ਨੇਗੇ। ਕੋਈ ਇਹ ਨਹੀਂ ਹੁੰਦਾ ਸੀ ਨਾ ਵੀ ਆਪਾਂ ਜੇ ਬਸ ਐਂ ਹੁੰਦਾ ਜਿਹਦੇ ਨਾਲ ਪੈ ਗਿਆ ਪੈ ਗਿਆ, ਕੋਈ ਉਹ ਨਹੀਂ ਹੁੰਦਾ ਸੀ ਬਾਈ।
ਬਸ ਖੇਡਦੀ ਇੱਕ ਖੇਡਦੇ ਸੀ ਜ਼ੋਰ ਲਾ ਕੇ।
ਹਾਂ, ਖੇਡਦੀ ਬਾਈ, ਹਾਂ, ਕਿਉਂਕਿ ਵੀ ਆਪਣੀ ਥੋੜ੍ਹੀ ਜਾਫ ਲੈਣ ਚੱਲ ਤਕੜੀ ਤੀ ਹੈ ਨਾ, ਰੇਡ ਵੀ ਤਕੜੀ ਤੀ ਹੈ ਨਾ, ਤਾਂ ਵੀ ਕੁਛ ਨਹੀਂ ਹੁੰਦਾ, ਜਿਹਦੇ ਨਾਲ ਪੈਂਦਾ ਪਈ ਜਾਣ ਦੇ, ਬਸ ਇਹ ਚੀਜ਼ ਹੁੰਦੀ ਸੀ ਬਈ ਪਹਿਲਾਂ ਤਾਂ।
ਠੀਕ ਹੈ ਬਾਈ। ਹੂੰ। ਤੇ ਬਈ ਓਪਨ 'ਚ ਫਿਰ ਕਿਹੜੀਆਂ ਕਿਹੜੀਆਂ ਟੀਮਾਂ ਟੱਕਰ ਦਿੰਦੀਆਂ ਤੀਆਂ?
ਓਪਨ 'ਚ ਬਾਈ ਮਟੋਡਲਾ ਹੋ ਗਈ ਹੋ ਜਾਂਦੀ ਸੀ, ਚਾਂਗਲੀ ਹੋ ਜਾਂਦੀ ਸੀਗੀ, ਦੜਬਾ ਮੰਡੀ ਹੋ ਜਾਂਦੀ ਸੀਗੀ ਹੈ ਨਾ, ਵੀ ਕਕਰਾਲਾ ਭਾਈ ਕੋ ਹੋ ਜਾਂਦੀ ਸੀ ਬਾਈ।
ਹੂੰ। ਜੀ। ਠੀਕ ਹੈ ਜੀ। ਠੀਕ ਹੈ ਬਈ।
ਪੂਰਾ ਜਾਣੀ ਕਿ ਵਧੀਆ ਤਕੜੇ ਮੈਚ ਲੱਗਦੇ ਬਾਈ ਇਹਨਾਂ ਨਾਲ।
ਉਸ ਟਾਈਮ ਪੂਰੀਆਂ ਨਾਮੀ ਟੀਮਾਂ ਦੀ ਬਈ ਇਹ ਹਨਾ?
ਹਾਂ ਬਾਈ, ਪੂਰੇ ਨਾਮੀ ਟੀਮਾਂ ਤਕੜੇ ਨੇ ਬਾਈ।
ਠੀਕ ਹੈ ਬਈ। ਤੇ ਉਦੋਂ ਬਈ ਪਲੇਅਰ ਕਿਹੜੇ ਕਿਹੜੇ ਤਕੜੇ ਹੁੰਦੇ ਸੀ ਵੀ ਤੁਹਾਨੂੰ ਉਂਗਲਾਂ ਤੇ ਯਾਦ ਹੋਣ ਹਨਾ ਵੀ ਆਹ ਪਲੇਅਰ ਉਦੋਂ ਇਹਨਾਂ ਦੀ ਤੂਤੀ ਬੋਲਦੀ ਸੀ ਪੂਰੀ?
ਉਹ ਤਾਂ ਬਾਈ ਆਪਣਾ ਇੱਕ ਸਿੰਗਾਰਾ ਹੋਲ ਸੀਗਾ, ਬੜਾ ਤਕੜਾ ਬਾਈ ਪਲੇਅਰ ਆ ਹਨਾ ਬਾਈ, ਮੰਨਦਾ ਸੀ ਮੈਂ ਤਾਂ ਉਹਨੂੰ।
ਠੀਕ ਹੈ ਬਈ। ਠੀਕ ਹੈ। ਠੀਕ ਹੈ ਬਈ।
ਇੱਕ ਵਾਰ ਜਿਹਦੇ ਮੂਹਰੇ ਹੋ ਜਾਂਦਾ ਸੀਗਾ, ਬਸ ਬੱਸੇ ਕਰਾਉਂਦਾ ਸੀ ਉਹ, ਜੀਭ ਕਢਾ ਦਿੰਦਾ ਸੀ ਬਾਈ, ਬਹੁਤ ਤਕੜਾ ਪਲੇਅਰ ਸੀਗਾ, ਖਿੱਚ ਬਾਹਲੀ ਭੈੜੀ ਮਾਰਦਾ ਸੀਗਾ ਹਨਾ।
ਜੀਭ ਕਢਾ ਦਿੰਦਾ ਸੀ ਬਈ ਹੈਂ। ਠੀਕ ਹੈ ਬਈ।
ਹਾਂ ਬਈ, ਆਪਣੇ ਉਦੋਂ ਜਾਫੀ ਬਾਈ ਇਹ ਸਿੰਗਾਰਾ ਹੋਲ ਹੋ ਗਿਆ ਸੀਗਾ ਬਾਈ, ਹੋ ਗਿਆ ਸੀਗਾ ਲਾਲਾ ਸੰਘੈਣਾ, ਮਿੰਦੀ ਮਟੋਡਲਾ ਤੇ ਆਪਣਾ ਬਾਲੂ ਝਨੇੜੀ, ਇਹ ਬਾਈ ਬਹੁਤ ਤਕੜੇ ਪਲੇਅਰ ਸੀਗੇ ਉਦੋਂ।
ਹੂੰ। ਠੀਕ ਹੈ। ਠੀਕ ਹੈ ਬਈ। ਠੀਕ ਹੈ ਬਈ।
ਰਾਜ ਕਕਰਾਲਾ ਬਾਈ ਹੋ ਗਿਆ ਬਾਈ, ਜਿਹਨਾਂ ਦੀ ਤੂਤੀ ਬੋਲਦੀ ਉਦੋਂ, ਮੌੜ ਕਕਰਾਲਾ ਬਾਈ ਹਨਾ।
ਠੀਕ ਹੈ ਬਈ। ਉਦੋਂ ਇਹਨਾਂ ਦੀ ਪੂਰੀ ਤੂਤੀ ਬੋਲਦੀ ਸੀ।
ਹਾਂ ਬਾਈ, ਪੂਰੀ ਤੂਤੀ ਬੋਲਦੀ ਸੀ, ਬਹੁਤ ਤਕੜੇ ਪਲੇਅਰ ਸੀ ਇਹ ਵੀ।
ਠੀਕ ਹੈ ਬਈ। ਤੇ ਬਈ ਤੁਸੀਂ ਕਬੱਡੀ ਤੋਂ ਦੂਰ ਕਿਉਂ ਹੋ ਗਏ ਜਗਰਾਜ ਬਈ?
ਕਬੱਡੀ ਤੋਂ ਦੂਰ ਬਾਈ ਇੱਕ ਤਾਂ ਮੋਢੇ 'ਤੇ ਸੱਟ ਲੱਗ ਗਈ ਸੀ ਬਾਈ ਆਪਣੇ, ਤੇ ਗੋਡੇ 'ਤੇ ਵੀ ਸੱਟ ਲੱਗ ਗਈ ਸੀਗੀ। ਇਸ ਕਰਕੇ ਬਈ ਹਨਾ ਵੀ ਚੱਲ ਸੱਟਾਂ ਫੇਟਾਂ ਬਾਈ ਜ਼ਿਆਦਾ ਲੱਗਦੇ ਰਹਿੰਦੇ ਤੀਆਂ।
ਠੀਕ ਹੈ ਬਈ।
ਮਾੜਾ ਠੀਕ ਮਾੜਾ ਵਧੀਆ ਜਾਣੀ ਕਿ ਪ੍ਰਦਰਸ਼ਨ ਕਰਨ ਲੱਗਦੇ ਤੇ ਉਹਦੀ ਵੀ ਸੱਟ ਲੱਗ ਜਾਂਦੀ ਸੀ। ਆ ਇੱਕ ਕੂਹਣੀ ਬਾਂਹ ਵੀ ਨਿਕਲਣ ਲੱਗ ਗਈ ਤੀ ਆਪਣੀ।
ਠੀਕ ਹੈ ਬਈ। ਸੱਟਾਂ ਫੇਟਾਂ ਨੇ ਘੇਰ ਲਿਆ ਬਈ।
ਹਾਂ, ਸੱਟਾਂ ਫੇਟਾਂ ਨੇ ਬਾਈ ਘੇਰ ਲਿਆ।
ਤਾਂ ਕਰਕੇ ਬਾਈ ਕਬੱਡੀ ਫਿਰ ਦੂਰ ਹੋਣਾ ਪਿਆ ਬਈ ਕਬੱਡੀ ਤੋਂ।
ਤੇ ਬਾਈ ਫਿਰ ਤੁਹਾਡੀ ਕਿਸੇ ਨੇ ਬਾਂਹ ਨਹੀਂ ਫੜੀ ਜਦੋਂ ਵੀ ਤੁਹਾਡੇ ਸੱਟਾਂ ਫੇਟਾਂ ਲੱਗੀਆਂ?
ਨਹੀਂ ਬਾਈ, ਉਦੋਂ ਬਾਂਹ ਬੂੰਹ ਇੰਨਾ ਕੋਈ ਹੈ ਨਹੀਂ ਸੀ ਉਦੋਂ ਹਨਾ, ਵੀ ਚੱਲ ਹੁਣ ਤਾਂ ਸੋਸ਼ਲ ਮੀਡੀਆ ਆ ਗਿਆ ਨਾ, ਕਿਹਦੇ ਸੱਟ ਫੇਟ ਲੱਗਦੀ ਆ ਹਨਾ, ਵੀ ਚੱਲ ਆਪਾਂ ਪਾ ਦਿੰਦੇ ਨੇ ਵੀ ਹਨਾ ਵੀ ਆਹ ਭਾਈ ਸੱਟ ਲੱਗੀ ਹਨਾ, ਤਾਂ ਕਰਕੇ ਹੈਲਪ ਹੋ ਜਾਂਦੀ ਸੀ।
ਹਾਂ ਬਈ। ਹਾਂ ਬਈ।
ਉਦੋਂ ਬਈ ਇਹ ਚੀਜ਼ ਨਹੀਂ ਹੁੰਦੀ ਸੀਗੀ।
ਠੀਕ ਹੈ ਬਾਈ।
ਸੱਟ ਲੱਗੀ ਤਾਂ ਜਿਹੜਾ ਪਲੇਅਰ ਹੁੰਦਾ ਸੀ ਉਹਨੂੰ ਆਪਣੇ ਆਪ ਰਿਕਵਰ ਕਰਨੀ ਪੈਂਦੀ ਸੀ ਸੱਟ।
ਵੀ ਕੋਈ ਨਹੀਂ ਬਾਂਹ ਫੜਦਾ ਸੀ।
ਹਾਂ, ਉਦੋਂ ਕੋਈ ਬਾਂਹ ਨਹੀਂ ਫੜਦਾ ਸੀਗਾ। ਇੱਕ ਆ ਬਾਈ ਆਪਣੇ ਤੁਹਾਨੂੰ ਪਤਾ ਹੀ ਆ ਬਾਈ, ਆਪਣੇ ਵੀਰੇ 'ਚ ਕੋਈ ਪ੍ਰਮੋਟਰ ਨਹੀਂ ਹੈਗੇ ਇੰਨੇ ਉਦੋਂ ਹਨਾ।
ਠੀਕ ਹੈ ਬਾਈ।
ਇਸ ਕਰਕੇ ਬਾਈ ਚੱਲ ਬਾਈ ਆਪਣੀ ਸੱਟਾਂ ਫੇਟਾਂ ਵੀ ਆਪ ਹੀ ਬਾਈ ਆਪੇ ਹੀ ਉਹ ਕਰਦੇ ਸੀਗੇ, ਰਿਕਵਰ ਕਰਦੇ ਸੀਗੇ।
ਠੀਕ ਹੈ ਬਾਈ।